ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਦੇਖੋ, ਅੱਜ ਆਪਾਂ 1, 2, 3, 4, 5, 6 ਤੇ 7, 7 ਬਾਰਡਰ ਅੱਜ ਆਪਾਂ ਬਣਾਉਣ ਜਾ ਰਹੇ ਹਾਂ। ਇੱਕ ਨਹੀਂ, ਦੋ ਨਹੀਂ, ਪੂਰੇ 7 ਦੇ 7 ਬਾਰਡਰ, ਸੱਤੇ ਅਲੱਗ-ਅਲੱਗ ਤੇ ਅਲੱਗ-ਅਲੱਗ, ਮਤਲਬ ਇਹਨਾਂ ਦਾ ਪੈਟਰਨ ਵੀ ਅਲੱਗ ਹੈ ਸਾਰੇ ਸੱਤੇ ਬਾਰਡਰਾਂ ਦਾ, ਤੇ ਸੱਤੇ ਬਾਰਡਰਾਂ ਦੀ ਸਾਡੀ ਝਲਕ ਵੀ ਅਲੱਗ ਹੈ, ਮੀਨਸ ਅਲੱਗ ਤਰ੍ਹਾਂ ਨਾਲ ਦਿਖਾਈ ਦਿੰਦੇ ਨੇ। ਤਾਂ ਪਹਿਲਾਂ ਆ ਗਿਆ ਸਭ ਤੋਂ ਇਹ ਕਟਾਂ ਵਾਲਾ ਬਾਰਡਰ। ਕੋਈ ਕਟਾਂ ਵਾਲੇ ਬਾਰਡਰ ਹੈ, ਆ ਦੇਖੋ ਛੋਟੇ ਛੋਟੇ ਕਟਾਂ ਪੈਂਦੇ ਇਸ 'ਚ, ਦੇਖੋ ਬਿਲਕੁਲ ਅਲੱਗ ਜਿਹੀ ਇਹਦੀ ਲੁੱਕ ਆਉਂਦੀ ਹੈ। ਜਦੋਂ ਉੱਪਰਲਾ ਕਟਾਂ ਅਸੀਂ ਪਾਉਂਦੇ ਹਾਂ ਤਾਂ ਇਹ ਇੱਦਾਂ ਉੱਪਰ ਕਿੱਥੋਂ ਆਉਂਦੇ ਹੈ, ਤਾਂ ਫਿਰ ਇਹ ਆਪਣਾ ਲੁੱਕ ਬਿਲਕੁਲ ਅਲੱਗ ਦਿੰਦੇ, ਕਿਉਂਕਿ ਆ ਦੇਖੋ ਇੱਥੋਂ ਨਾ ਇੱਦਾਂ ਉੱਪਰ ਮੈਂ ਇਹ ਬਣ ਜਾਂਦਾ। ਕਟਾਂ ਇਹਦੇ ਜ਼ਿਆਦਾ ਬੜੇ ਨਹੀਂ ਬਣਦੇ, ਬਿਲਕੁਲ ਛੋਟੇ ਛੋਟੇ ਆ ਦੇਖੋ ਹਲਕੇ ਹਲਕੇ ਕਟਾਂ ਹੁੰਦੇ ਆ। ਦੇਖੋ ਹਲਕੇ ਹਲਕੇ ਕਟਾਵਾਂ ਵਾਲਾ ਇਹ ਬਾਰਡਰ ਹੈ ਤੇ ਲੁੱਕ ਇਹਦੀ ਅਲੱਗ ਆਉਂਦੀ ਹੈ। ਆ ਦੇਖੋ ਇਸ 'ਚ ਅਸੀਂ ਕੀ ਕੀਤਾ ਹੈ, 3 ਦਾ 1, ਇੱਥੋਂ ਅਸੀਂ ਇੱਕ ਕੁੰਡਾ ਇੱਧਰ ਤੇ ਇੱਕ ਕੁੰਡਾ ਇੱਧਰ ਜਾਲੀ ਪਾ ਕੇ ਇਨਕਰੀਜ਼ ਕਰਦੇ ਹਾਂ। ਇਸ ਤੋਂ ਬਾਅਦ ਅਸੀਂ ਤਿੰਨ ਕੁੰਡੇ ਸਿੱਧੇ ਪੁੱਠੇ ਬੁਣ ਲੈਂਦੇ ਹਾਂ, ਫਿਰ ਇੱਥੇ 3 ਦਾ 1, ਫਿਰ ਤਿੰਨ ਪੁੱਠੇ, ਫਿਰ ਇੱਕ ਜਾਲੀ, ਇੱਕ ਸਿੱਧਾ। ਇੱਦਾਂ ਇਹ ਸਾਡਾ ਇਹ ਬਣ ਕੇ ਆਇਆ ਹੋਇਆ। ਦੇਖੋ ਸ਼ੁਰੂ 'ਚ ਅਸੀਂ ਇੱਕ ਕੁੰਡਾ ਇੱਧਰ ਤੇ ਇੱਕ ਕੁੰਡਾ ਇੱਧਰ ਐਕਸਟਰਾ ਰੱਖਿਆ ਹੋਇਆ। ਸੈਂਟਰ 'ਚ ਸਾਡੇ ਤਿੰਨ ਪੁੱਠੇ ਤੇ 3 ਦਾ 1 ਹੈ। ਪਹਿਲਾਂ ਦੇਖੋ ਇੱਕ ਕੁੰਡਾ ਸਿੱਧਾ ਬੁਣ ਲੈਣਾ, ਫਿਰ ਉਸ ਤੋਂ ਬਾਅਦ ਅਸੀਂ ਇੱਕ ਜਾਲੀ ਪਾ ਲੈਣੀ ਹੈ। ਜਾਲੀ ਪਾ ਕੇ ਤਿੰਨ ਕੁੰਡੇ ਪੁੱਠੇ, ਫਿਰ 3 ਦਾ 1, ਫਿਰ ਤਿੰਨ ਪੁੱਠੇ, ਫਿਰ ਇੱਕ ਜਾਲੀ, ਇੱਕ ਸਿੱਧਾ, ਫਿਰ ਇੱਕ ਜਾਲੀ, ਫਿਰ ਤਿੰਨ ਪੁੱਠੇ ਤੇ ਫਿਰ 3 ਦਾ 1, ਫਿਰ ਤਿੰਨ ਪੁੱਠੇ ਤੇ ਫਿਰ ਇੱਕ ਜਾਲੀ ਤੇ ਇੱਕ ਸਿੱਧਾ। ਐਦਾਂ ਕਰਕੇ ਅਸੀਂ ਇਹ ਵਾਲਾ ਪੂਰਾ ਪੈਟਰਨ ਫਸਟ ਰੋ ਪਾਈ ਹੈ। ਸੈਕੰਡ ਰੋ ਸਾਡੀ ਪੁੱਠੀ ਹੈ ਤੇ ਥਰਡ ਰੋ ਦੇ ਵਿੱਚ ਕੀ ਹੋਣਾ, ਇੱਥੇ ਜਿਹੜੇ ਤਿੰਨ ਪੁੱਠੇ ਸੀ ਅਗਲੀ ਵਾਰੀ ਸਾਡੇ ਇੱਥੇ ਦੋ ਪੁੱਠੇ ਆ ਜਾਣੇ ਤੇ 3 ਦਾ 1 ਹੋ ਜਾਣਾ, ਠੀਕ ਹੈ। ਉਸ ਤੋਂ ਬਾਅਦ ਫਿਰ ਇੱਕ ਪੁੱਠਾ ਆ ਜਾਣਾ, ਫਿਰ 2 ਦਾ 1 ਹੋ ਜਾਣਾ। ਇੱਦਾਂ ਦਾ ਕਰਦੇ ਸਾਡੇ ਜਿਹੜੇ ਪੁੱਠੇ ਕੁੰਡੇ ਘਟੀ ਜਾਣੇ ਤੇ ਸਿੱਧੇ ਕੁੰਡੇ ਵਧੀ ਜਾਣੇ, ਤੇ ਇੱਦਾਂ ਇਹ ਸਾਡਾ ਪੈਟਰਨ ਇੱਦਾਂ ਬਣ ਕੇ ਆ ਜਾਂਦਾ। ਇੱਥੋਂ ਇੱਦਾਂ ਇਹ ਜਿਹੜੀ ਡੱਬੀ ਆ ਉੱਪਰ ਇੱਦਾਂ ਸਾਡੀ ਅਲੱਗ ਚੁੱਕਵੀਂ ਜਿਹੀ ਆਉਂਦੀ ਹੈ ਤੇ ਛੋਟੇ ਛੋਟੇ ਸਾਡੇ ਇੱਦਾਂ ਕਟਾਂ ਬਣ ਕੇ ਆ ਜਾਂਦੇ। ਪੁੱਠੀਆਂ ਸਾਰੀਆਂ ਰੋ ਪੁੱਠੀਆਂ ਨੇ। ਆ ਗਏ ਅਸੀਂ ਦੂਜੇ ਬਾਰਡਰ। ਦੂਜਾ ਬਾਰਡਰ ਸਾਡਾ ਸਿੰਪਲ ਆ, ਪਰ ਇਹਦੀ ਲੁੱਕ ਦੇਖੋ ਬਿਲਕੁਲ ਅਲੱਗ ਜਿਹੀ ਆਉਂਦੀ ਹੈ। ਤੁਸੀਂ ਇਹਦੀ ਬਟਨ ਪੱਟੀ ਬਣਾ ਸਕਦੇ ਹੋ ਤੇ ਇਹਨੂੰ ਤੁਸੀਂ ਇੱਦਾਂ ਵੀ ਬਣਾ ਸਕਦੇ ਹੋ। ਤੇ ਇਹ ਅਸੀਂ ਕਿੱਦਾਂ ਪਾਇਆ ਹੋਇਆ ਦੇਖੋ, ਇਹ ਵੀ ਇਸ 'ਚ ਇੱਕ ਕੁੰਡਾ ਪੁੱਠਾ, ਇੱਕ ਸਿੱਧਾ, ਇੱਕ ਪੁੱਠਾ, ਇੱਕ ਸਿੱਧਾ ਇੱਦਾਂ ਬੁਣੇ ਹੋਏ ਅਸੀਂ। ਆ ਦੇਖੋ ਅਸੀਂ ਬਣਾਉਣਾ ਇਹਨੂੰ ਕਿੱਦਾਂ, ਇੱਕ ਸਿੱਧਾ, ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ। ਤਿੰਨੇ ਬੁਣ ਲਏ। ਤਿੰਨੇ ਬੁਣਨ ਤੋਂ ਬਾਅਦ ਤਿੰਨਾਂ ਨੂੰ ਬੈਕ ਇੱਧਰ ਸਿਲਾਈ 'ਚ ਉਤਾਰ ਲੈਣਾ, ਉਤਾਰ ਕੇ ਧਾਗੇ ਨੂੰ ਪਿੱਛੇ ਕਰ ਲੈਣਾ, ਪਿੱਛੇ ਕਰਕੇ ਤਿੰਨਾਂ ਨੂੰ ਫਿਰ ਇੱਦਾਂ ਉਤਾਰ ਲੈਣਾ। ਉਤਾਰਨ ਤੋਂ ਬਾਅਦ ਅਗਲਾ ਕੁੰਡਾ ਸਾਡਾ ਆਉਂਦਾ ਦੇਖੋ ਸਿੱਧਾ, ਇਹਨੂੰ ਅਸੀਂ ਸਿੱਧਾ ਬੁਣ ਲੈਣਾ।
ਫਿਰ ਦੇਖੋ, ਫਿਰ ਇੱਦਾਂ ਹੀ ਧਾਗਾ ਅੱਗੇ ਕਰਾਂਗੇ, ਬਸ ਇੱਦਾਂ ਹੀ ਅਸੀਂ ਸਾਡਾ ਇਹ ਬਣ ਜਾਣਾ, ਇੱਕ ਪੁੱਠਾ, ਇੱਕ ਸਿੱਧਾ ਤੇ ਫਿਰ ਧਾਗਾ ਅੱਗੇ ਕਰਕੇ ਇੱਕ ਪੁੱਠਾ। ਤਿੰਨਾਂ ਨੂੰ ਸਿਲਾਈ 'ਚ ਇੱਧਰ ਉਤਾਰ ਲਿਆ, ਧਾਗੇ ਨੂੰ ਅੱਗੋਂ ਇੱਦਾਂ ਘੁਮਾ ਕੇ ਲੈ ਗਏ, ਫਿਰ ਤਿੰਨਾਂ ਨੂੰ ਇੱਧਰ ਸਿਲਾਈ 'ਚ ਉਤਾਰ ਲਿਆ ਤੇ ਜਿਹੜਾ ਚੌਥਾ ਕੁੰਡਾ ਹੈ ਉਹਨੂੰ ਅਸੀਂ ਬੁਣ ਲੈਣਾ। ਆ ਦੇਖੋ, ਧਾਗਾ ਅੱਗੇ ਕਰਕੇ ਇਹਨੂੰ ਸਿੱਧਾ, ਇਹ ਸਾਡਾ ਸਿੱਧਾ ਕੁੰਡਾ, ਇਹਨੂੰ ਅਸੀਂ ਸਿੱਧਾ ਬੁਣ ਲੈਣਾ। ਬਸ ਇੱਦਾਂ ਹੀ ਅਸੀਂ ਇਸ ਬਾਰਡਰ ਨੂੰ ਬਣਾਈ ਜਾਣਾ। ਦੇਖੋ ਇੱਦਾਂ ਸਾਡਾ, ਦੇਖੋ ਇੱਦਾਂ ਤਿੰਨ ਕੁੰਡਿਆਂ ਤੇ ਬਣਿਆ ਹੋਇਆ, ਚੌਥਾ ਕੁੰਡਾ ਅਸੀਂ ਵਿੱਚ ਇੱਦਾਂ ਹੀ ਬੁਣਦੇ ਹਾਂ, ਸਿੱਧਾ ਪੁੱਠਾ ਸਿੱਧਾ ਸਿੱਧਾ ਪੁੱਠਾ ਸਿੱਧਾ, ਇੱਦਾਂ ਅਸੀਂ ਇਹ ਕੁੰਡਾ ਕਰਕੇ ਪਾਇਆ ਹੋਇਆ। ਤੇ ਬਾਰਡਰ ਬਣਾਉਣਾ ਬਹੁਤ ਹੀ ਸੌਖਾ ਹੈ। ਬੈਕ ਰੋ 'ਚ ਸਿੱਧੇ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ ਭਰਨੇ ਆ, ਇੱਕ ਸਿੱਧਾ ਇੱਕ ਪੁੱਠਾ, ਇੱਕ ਸਿੱਧਾ ਇੱਕ ਪੁੱਠਾ। ਇਹਦੀ ਬੈਕ ਸਾਈਡ ਹੈ ਤੇ ਇਹਦੀ ਫਰੰਟ ਸਾਈਡ ਹੈ। ਤੇ ਇਹਦੀ ਫੁੱਲ ਵੀਡੀਓ ਮੇਰੇ ਚੈਨਲ ਤੇ ਹੈ ਤੇ ਮੈਂ ਸਾਰਿਆਂ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੋਂ ਚੈੱਕ ਕਰਕੇ ਜਿਹੜੇ ਵੀ ਬਾਰਡਰ ਬਣਾਉਣਾ ਚਾਹੁੰਦੇ ਹੋ ਉਹ ਬਣਾ ਸਕਦੇ ਹੋ। ਹੁਣ ਆ ਗਏ ਅਸੀਂ ਤੀਜੇ ਬਾਰਡਰ। ਤੀਜਾ ਬਾਰਡਰ ਦੇਖੋ ਸਾਡਾ ਕਿੰਨਾ ਵਧੀਆ ਬਾਰਡਰ ਹੈ, ਦੋਨਾਂ ਸਾਈਡਾਂ ਤੋਂ ਇੱਕੋ ਜਿਹਾ। ਦੇਖੋ ਇਹ ਵੀ ਸਾਡਾ ਚਾਰ ਕੁੰਡਿਆਂ ਤੇ ਬਣਿਆ ਹੋਇਆ, ਇੱਕ ਸਿੱਧਾ ਤਿੰਨ ਪੁੱਠੇ, ਇੱਕ ਸਿੱਧਾ ਤਿੰਨ ਪੁੱਠੇ, ਤੇ ਇੱਧਰੋਂ ਵੀ ਦੇਖੋ ਇੱਕ ਸਿੱਧਾ ਤਿੰਨ ਪੁੱਠੇ, ਇੱਕ ਸਿੱਧਾ ਤਿੰਨ ਪੁੱਠੇ, ਹੈ ਨਾ ਇਹ ਮੈਜਿਕ ਵਾਲਾ। ਤੇ ਇਹ ਸਾਡਾ ਬਹੁਤ ਹੀ ਸੌਖਾ ਬਣ ਕੇ ਆਉਂਦਾ। ਇਹਨੂੰ ਦੇਖੋ ਅਸੀਂ ਕਿੱਦਾਂ ਬਣਾਇਆ ਹੈ, ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹ ਵੀ ਬਣਾ ਕੇ ਦੱਸ ਦਿੰਦੀ ਹਾਂ। ਪਹਿਲੇ ਕੁੰਡੇ ਨੂੰ ਅਸੀਂ ਇੱਦਾਂ ਸਟਿਚ ਕਰ ਲੈਣਾ, ਠੀਕ ਹੈ, ਧਾਗਾ ਅੱਗੇ ਕਰਕੇ ਆ ਦੇਖੋ ਇੱਕ ਕੁੰਡਾ ਪੁੱਠਾ, ਦੂਜਾ ਕੁੰਡਾ ਵੀ ਆ ਦੇਖੋ, 1 2 3 ਕੁੰਡੇ ਪੁੱਠੇ, ਧਾਗਾ ਪਿੱਛੇ ਕਰਕੇ ਸਿੱਧੇ ਨੂੰ ਬਗੈਰ ਬੁਣੇ, ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਪੁੱਠੇ, ਦੋਨੇ ਰੋ ਸਾਡੀ ਇੱਦਾਂ ਹੀ ਪੈਣੀ ਹੈ। ਤਿੰਨ ਕੁੰਡੇ ਪੁੱਠੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਤਿੰਨ ਕੁੰਡੇ ਪੁੱਠੇ, 1 2 3, ਧਾਗਾ ਪਿੱਛੇ ਕਰਕੇ ਸਿੱਧਾ ਬਗੈਰ ਬੁਣਿਆ। ਦੋਨੇ ਰੋ ਅਸੀਂ ਇੱਦਾਂ ਹੀ ਪਾਣੀ ਹੈ। ਤੇ ਇਹਦੇ ਨਾਲ ਦੇਖੋ ਸਾਡਾ ਦੋਨੇ ਸਾਈਡਾਂ ਤੋਂ ਇੱਕੋ ਜਿਹਾ ਇੱਦਾਂ ਬਣ ਕੇ ਆ ਜਾਣਾ। ਤੁਸੀਂ ਇਹਨੂੰ ਐਜ਼ ਏ ਪੈਟਰਨ ਵੀ ਯੂਜ਼ ਕਰ ਸਕਦੇ ਹੋ ਤੇ ਐਜ਼ ਏ ਬਾਰਡਰ ਤੇ ਦੇਖੋ ਕਿੰਨਾ ਵਧੀਆ ਲੱਗਿਆ ਤੇ ਸਟ੍ਰੈਚੇਬਲ ਹੈ। ਇਹ ਹੋ ਗਿਆ ਸਾਡਾ ਤੀਜਾ ਬਾਰਡਰ। ਹੁਣ ਅਸੀਂ ਆਉਂਦੇ ਆਪਣੇ ਚੌਥੇ ਬਾਰਡਰ ਤੇ। ਚੌਥਾ ਬਾਰਡਰ ਫਿਰ ਸਾਡਾ ਕਟਾਂ ਵਾਲਾ, ਦੇਖੋ ਇਹ 'ਚ ਗੋਲ ਕਟਾਂ ਬਣਦੇ ਨੇ ਤੇ ਡੂੰਘੇ ਤੇ ਗੋਲ ਕਟਾਂ ਦੇਖੋ ਬਿਲਕੁਲ ਅਲੱਗ ਜਿਹੇ ਗੋਲ ਗੋਲ ਕਟਾਂ ਆ ਦੇਖੋ ਬਣ ਕੇ ਆਉਂਦੇ ਨੇ। ਇੱਥੇ ਅਸੀਂ ਕੀ ਕੀਤਾ ਹੋਇਆ, ਆਹ ਸੈਂਟਰ 'ਤੇ ਅਸੀਂ ਸਾਰੇ ਕੁੰਡੇ ਸਿੱਧੇ ਰੱਖੇ ਹੋਏ ਆ ਤੇ ਸਾਰੇ ਹੀ ਇਹ ਸਿੱਧੇ ਸਿੱਧੇ ਆ, ਪੁੱਠੀ ਰੋ ਇਹਦੀ ਪੂਰੀ ਪੁੱਠੀ ਪੈਣੀ ਹੈ। ਤੇ ਜਿਹੜਾ ਇੱਥੇ ਤਿੰਨ ਦਾ ਇੱਕ ਕਰਦੇ ਹਾਂ ਅਸੀਂ, ਇੱਕ ਆਹ ਇੱਧਰੋਂ ਸਿੱਧਾ ਤੇ ਇੱਕ ਇੱਧਰੋਂ ਲੈ ਕੇ ਤਾਂ ਅਸੀਂ ਇੱਧਰੋਂ ਕਰਦੇ ਹਾਂ, ਦੇਖੋ ਸੈਂਟਰ 'ਚ ਕਰ ਰਹੇ ਹਾਂ। ਆਹ ਦੇਖੋ ਇਹਦੇ ਕਰਕੇ ਇਹਦੀ ਲੁੱਕਾ ਦੇਖੋ ਅਲੱਗ ਜਿਹੀ ਆਈ ਹੋਈ ਹੈ। ਦੇਖੋ ਇੱਕ ਕੁੰਡਾ ਇੱਧਰੋਂ ਤੇ ਆਹ ਦੇਖੋ ਇੱਦਾਂ, ਇਸ ਕਰਕੇ ਇਹਦੀ ਲੁੱਕ ਥੋੜੀ ਅਲੱਗ ਜਿਹੀ ਆਈ ਹੋਈ ਹੈ। ਤੇ ਜਿਹੜਾ ਸਾਡੇ ਇੱਥੇ ਅਸੀਂ ਜਾਲੀ ਪਾ ਰਹੇ ਹਾਂ, ਦੇਖੋ ਇੱਕ ਇੱਧਰ ਤੇ ਇੱਕ ਇੱਧਰ ਜਾਲੀ, ਤੇ ਜਿਹੜਾ ਤਿੰਨ ਦਾ ਇੱਕ ਇੱਕ ਹੋਰ ਹੈ, ਸਾਡੇ ਕੁੰਡੇ ਘਟਾ ਅਸੀਂ ਇੱਥੇ ਰਹੇ ਹਾਂ ਤੇ ਜਾਲੀ ਸਾਡੀ ਦੇਖੋ ਇੱਧਰ ਪੈ ਰਹੀ ਹੈ। ਦੇਖੋ ਪਹਿਲਾਂ ਦੋ, ਫਿਰ ਇੱਦਾਂ ਤਿੰਨ, ਫਿਰ ਚਾਰ, ਇੱਦਾਂ ਜਾਲੀਆਂ ਵਧੀ ਜਾਣੀਆਂ। ਤੇ ਇਸ ਤੋਂ ਬਾਅਦ ਅਸੀਂ ਕੀ ਕਰਨਾ, ਦੋ ਸਲਾਈਆਂ ਵਿੱਚ ਇਹ ਅਸੀਂ ਸਿੱਧੇ ਪਾਸੋਂ ਪੁੱਠੇ ਤੇ ਪੁੱਠੇ ਪਾਸੋਂ ਸਿੱਧੀ ਪਾ ਕੇ ਇੱਦਾਂ ਵੱਟ ਪਾਈ ਹੋਈ ਹੈ। ਇੱਦਾਂ ਇਹਦੇ ਉੱਪਰ ਉੱਪਰ ਅਸੀਂ ਇਹਨੂੰ ਬਣਾਈ ਜਾਣਾ ਤੇ ਇਹਦੀ ਲੁੱਕ ਬੜੀ ਹੀ ਅਲੱਗ ਜਿਹੀ ਆਉਂਦੀ ਆ। ਦੇਖੋ, ਤੇ ਤੁਸੀਂ ਇਹਨੂੰ ਐਜ਼ ਅ ਪੈਟਰਨ ਵੀ ਯੂਜ਼ ਕਰ ਸਕਦੇ ਹੋ ਤੇ ਐਜ਼ ਅ ਬਾਰਡਰ ਤਾਂ ਤੁਸੀਂ ਇਹਨੂੰ ਯੂਜ਼ ਕਰ ਹੀ ਸਕਦੇ ਹੋ। ਤੇ ਹੁਣ ਆਉਂਦੇ ਅਸੀਂ ਅਗਲੇ ਬਾਰਡਰ ਦੇ ਉੱਪਰ। ਅਗਲਾ ਬਾਰਡਰ ਫੇਰ ਬਗੈਰ ਕਟਾਵਾਂ ਵਾਲਾ ਹੈ। ਪੰਜਵਾਂ ਬਾਰਡਰ ਦੇਖੋ, ਇਹ ਵੀ ਕਟਾਵਾਂ ਤੋਂ ਬਿਨਾਂ ਦੇਖੋ ਬਿਲਕੁਲ ਅਲੱਗ ਜਿਹਾ ਦੇਖੋ ਬਣ ਕੇ ਆਉਂਦਾ। ਆਹ ਦੇਖੋ, ਇਹਦੀ ਫਰੰਟ ਸਾਈਡ ਹੈ, ਇਹਦੀ ਬੈਕ ਸਾਈਡ ਆ। ਦੇਖੋ, ਸਿਰਫ ਦੋ ਕੁੰਡਿਆਂ ਤੇ ਵੀ ਬਣਿਆ ਹੋਇਆ, ਇੱਕ ਸਿੱਧਾ ਤੇ ਇੱਕ ਪੁੱਠਾ। ਦੇਖੋ, ਆ ਦੇਖੋ, ਲੁੱਕ ਇਹਦੀ ਬਿਲਕੁਲ ਹੀ ਅਲੱਗ ਆ ਦੇਖੋ, ਔਰ ਸਟ੍ਰੈਚੇਬਲ ਵੀ ਦੇਖੋ ਕਿੰਨਾ। ਜਦੋਂ ਇਹ ਸਟ੍ਰੈਚ ਹੁੰਦਾ ਤਾਂ ਇਹਦੀ ਦੇਖੋ ਲੁੱਕ ਬਿਲਕੁਲ ਹੀ ਚੇਂਜ ਹੋ ਜਾਂਦੀ ਆ। ਦੇਖੋ, ਤੁਸੀਂ ਇਹਨੂੰ ਐਜ਼ ਅ ਪੈਟਰਨ ਵੀ ਯੂਜ਼ ਕਰ ਸਕਦੇ ਹੋ, ਸਕੀ ਵਿੱਚ ਵੀ ਯੂਜ਼ ਕਰ ਸਕਦੇ ਹੋ। ਬਸ ਆ ਦੇਖੋ, ਇੱਕ ਸਿੱਧਾ ਇੱਕ ਪੁੱਠਾ, ਇੱਕ ਸਿੱਧਾ ਇੱਕ ਪੁੱਠਾ। ਆ ਦੇਖੋ ਕਿੰਨੀ ਇਹਦੀ ਪਿਆਰੀ ਅਲੱਗ ਜਿਹੀ ਦੇਖੋ ਲੁੱਕ ਆ ਰਹੀ ਹੈ। ਇੱਦਾਂ ਲੱਗਦਾ ਵੀ ਇੱਕ ਕੁੰਡੇ ਚੋਂ ਸਾਡੇ ਇੱਧਰੋਂ ਕੁੰਡਾ, ਇੱਧਰੋਂ ਕੁੰਡਾ, ਇੱਧਰੋਂ ਕੁੰਡਾ, ਇੱਦਾਂ ਨਿਕਲ ਨਿਕਲ ਕੇ ਦੇਖੋ ਕੁੰਡੇ ਬਣੇ ਹੋਏ ਆ। ਤੇ ਬੈਕ ਸਾਈਡ ਤੋਂ ਬਿਲਕੁਲ ਹੀ ਆ ਦੇਖੋ, ਇੱਕ ਸਿੱਧਾ ਇੱਕ ਪੁੱਠਾ ਇੱਦਾਂ ਦਾ। ਹੁਣ ਆ ਜਾਂਦੇ ਅਸੀਂ ਆਪਣਾ ਅਗਲਾ ਬਾਰਡਰ, ਜਿਹੜਾ ਕਿ ਹੈਗਾ ਕਟਾਵਾਂ ਵਾਲਾ। ਛੇਵਾਂ ਬਾਰਡਰ, ਜਿਹੜਾ ਕਿ ਸਾਡਾ ਕੁੰਡੇ ਹੀ ਅਸੀਂ ਇੱਦਾਂ ਪਾਏ ਹੋਏ ਜਿਹੜੇ ਕਿ ਕਟਾਵਾਂ ਵਾਲੇ ਆ। ਦੇਖੋ, ਸਾਡੇ ਕੱਟ ਵਰਕ ਵਾਲਾ ਕਹਿ ਸਕਦੇ ਹੋ ਤੁਸੀਂ, ਇਹ ਕੱਟ ਵਰਕ ਵਾਲਾ ਸਾਡਾ ਬਾਰਡਰ ਬਣ ਕੇ ਆਊਗਾ। ਜਿਸ ਤਰ੍ਹਾਂ ਸਾਡੇ ਕਮੀਜ਼ਾਂ ਤੇ ਕੱਟ ਵਰਕ ਦੀ ਕਢਾਈ ਨਹੀਂ ਹੋਈ ਹੁੰਦੀ, ਇੱਦਾਂ ਇਹ ਸਾਡਾ ਬਾਰਡਰ ਬਣ ਕੇ ਆਊਗਾ। ਇਹ ਅਸੀਂ ਕੁੰਡੇ ਹੀ ਇੱਦਾਂ ਪਾਏ ਹੋਏ ਆ ਕਿ ਸਾਡੇ ਬਾਰਡਰ ਤੇ ਲੁੱਕ ਇੱਦਾਂ ਦੀ ਆਈ ਹੋਈ ਹੈ। ਕੁੰਡੇ ਵੀ ਕੁਛ ਅਲੱਗ ਤਰੀਕੇ ਨਾਲ ਪਾਏ ਹੋਏ ਹੈ, ਕੁੰਡੇ ਹੀ ਅਸੀਂ ਇੱਦਾਂ ਪਾਏ ਹੋਏ ਆ ਵੀ ਇਹਨੇ ਸਾਨੂੰ ਬਾਰਡਰ ਦੀ ਲੁੱਕ ਦਿੱਤੀ ਹੋਈ ਆ। ਦੇਖੋ, ਇਹਦੀ ਫੁੱਲ ਵੀਡੀਓ ਮੇਰੇ ਚੈਨਲ ਤੇ ਹੈ, ਤੁਸੀਂ ਉੱਥੋਂ ਇਹ ਬਣਾ ਸਕਦੇ ਹੋ। ਆ ਦੇਖੋ, ਜਦੋਂ ਬਿਲਕੁਲ ਆਹ ਇੱਦਾਂ ਆਉਂਦੇ ਨੇ ਇਹ ਅਲੱਗ-ਅਲੱਗ ਤੇ ਬੜਾ ਹੀ ਪਿਆਰਾ ਇਹ ਡਿਜ਼ਾਈਨ ਤੁਹਾਡੇ ਬਾਰਡਰ ਦਾ ਬਿਲਕੁਲ ਹੀ ਅਲੱਗ ਜਿਹਾ ਆ ਜਾਂਦਾ। ਕੁੰਡਿਆਂ ਦਾ ਡਿਜ਼ਾਈਨ ਕਹਿ ਸਕਦੇ ਹੋ ਤੁਸੀਂ, ਬਾਰਡਰ ਦਾ ਕਹਿ ਸਕਦੇ ਹੋ। ਤੇ ਬਿਲਕੁਲ ਛੋਟੇ ਛੋਟੇ ਜਿਹੇ ਕਟਾਵ ਆਉਂਦੇ ਨੇ, ਬਿਲਕੁਲ ਕੱਟ ਵਰਕ ਦਾ ਇਹ ਸਾਡਾ ਇਹ ਬਾਰਡਰ ਬਣ ਕੇ ਆਉਂਦਾ। ਦੇਖੋ, ਇਹਦੀ ਫਰੰਟ ਸਾਈਡ ਆ ਤੇ ਦੇਖੋ ਇਹਦੀ ਬੈਕ ਸਾਈਡ ਆ। ਤੇ ਇਹਦੀ ਫੁੱਲ ਵੀਡੀਓ ਮੇਰੇ ਚੈਨਲ ਤੇ ਅਵੇਲੇਬਲ ਹੈ, ਤੇ ਤੁਸੀਂ ਉੱਥੋਂ ਇਹਨੂੰ ਵੀ ਦੇਖ ਕੇ ਬਣਾ ਸਕਦੇ ਹੋ। ਉਹਦਾ ਵੀ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ। ਹੁਣ ਆ ਗਿਆ ਸੱਤਵਾਂ ਬਾਰਡਰ, ਜਿਹਨੂੰ ਅਸੀਂ ਐਜ਼ ਏ ਬਾਰਡਰ ਤਾਂ ਬੁਣਿਆ ਹੋਇਆ, ਨਾਲ ਹੀ ਮੈਂ ਤੁਹਾਨੂੰ ਐਜ਼ ਏ ਬਟਨ ਪੱਟੀ ਵੀ ਬੁਣ ਕੇ ਦੱਸਿਆ ਹੋਇਆ। ਦੇਖੋ, ਇਹ ਇੱਧਰਲੀ ਸਾਈਡ ਤੇ ਬਟਨ ਪੱਟੀ ਬਣਾਈ ਹੋਈ ਹੈ ਤੇ ਇੱਧਰ ਅਸੀਂ ਇਹ ਬਾਰਡਰ ਬਣਾਇਆ ਹੋਇਆ। ਦੇਖੋ, ਇਹ ਵੀ ਬਹੁਤ ਸੌਖਾ ਹੈ। ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ, ਸਿੱਧੀ ਸਿਲਾਈ। ਪੁੱਠੀ ਸਿਲਾਈ 'ਚ ਸਿੱਧੇ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ। ਫਿਰ ਅਸੀਂ ਆ ਗਏ ਸਿੱਧੀ ਸਿਲਾਈ। ਸਿੱਧੀ ਸਿਲਾਈ 'ਚ ਜਿਹੜੇ ਅਸੀਂ ਪੁੱਠੇ ਬੁਣੇ ਸੀ ਉਹਨਾਂ ਦੇ ਉੱਪਰ ਦੋ ਸਿੱਧੇ, ਜਿਹੜੇ ਅਸੀਂ ਸਿੱਧੇ ਬੁਣੇ ਸੀ ਉਹਨਾਂ ਦੇ ਪੁੱਠੇ, ਮਤਲਬ ਕਿ ਸਿੱਧੀ ਸਿਲਾਈ 'ਚ ਅਸੀਂ ਇਹ ਰਿਵਰਸ ਕਰ ਦੇਣੇ ਆ, ਉਲਟੇ ਕਰ ਦੇਣੇ ਆ, ਮਤਲਬ ਕਿ ਸਿੱਧਿਆਂ ਤੇ ਅਸੀਂ ਪੁੱਠੇ ਤੇ ਪੁੱਠਿਆਂ ਤੇ ਅਸੀਂ ਸਿੱਧੇ ਬੁਣ ਲੈਣੇ ਆ। ਪੁਰਾਣੇ ਉਹ ਫਿਰ ਇੱਦਾਂ ਹੀ ਆ, ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ। ਤੇ ਪੁੱਠੀ ਸਿਲਾਈ 'ਚ ਫਿਰ ਅਸੀਂ ਸਿੱਧਿਆਂ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ ਬੁਣ ਲੈਣੇ। ਇੱਦਾਂ ਹੀ ਅਸੀਂ ਇਸ ਬਾਰਡਰ ਨੂੰ ਬਣਾਈ ਜਾਣਾ ਤੇ ਸਾਡੇ ਬਾਰਡਰ ਦੀ ਲੁੱਕ ਇੱਦਾਂ ਦੀ ਆਣੀ ਹੈ। ਦੇਖੋ, ਕਿਉਂਕਿ ਇਹ ਫਰੰਟ ਤੇ ਦੋਨਾਂ ਸਾਈਡਾਂ ਤੇ ਇੱਕੋ ਜਿਹਾ ਆਊਗਾ, ਕਿਉਂਕਿ ਦੋਨਾਂ ਤੇ ਅਸੀਂ ਸੇਮ ਹੀ ਬੁਣ ਰਹੇ ਹਾਂ, ਸਿੱਧਿਆਂ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ ਬਣ ਰਹੇ ਹਾਂ ਸਾਡੀ ਪੁੱਠੀ ਸਿਲਾਈ ਦੇ ਵਿੱਚ, ਤੇ ਸਿੱਧੀ ਸਿਲਾਈ 'ਚ ਅਸੀਂ ਇਹਨੂੰ ਚੇਂਜ ਕਰ ਰਹੇ ਹਾਂ। ਸਿੱਧੀ ਸਿਲਾਈ 'ਚ ਅਸੀਂ ਸਿੱਧਿਆਂ ਤੇ ਪੁੱਠੇ ਤੇ ਪੁੱਠਿਆਂ ਤੇ ਸਿੱਧੇ ਬੁਣ ਰਹੇ ਹਾਂ, ਤੇ ਪੁੱਠੀ ਰੋ 'ਚ ਅਸੀਂ ਹਰ ਇੱਕ ਪੁੱਠੀ ਰੋ 'ਚ ਪੁੱਠਿਆਂ ਤੇ ਪੁੱਠੇ ਤੇ ਸਿੱਧੇ ਤੇ ਸਿੱਧੇ ਬੁਣਦੇ ਆਣਾ। ਦੋ ਦੋ ਸਿਲਾਈਆਂ ਸਾਡੀਆਂ ਸੇਮ ਹੀ ਪਈਆਂ ਹੋਈਆਂ ਨੇ। ਤੇ ਦੇਖੋ, ਇਹਦੀ ਪੱਟੀ ਵੀ ਤੁਸੀਂ ਬਣਾ ਸਕਦੇ ਹੋ। ਦੇਖੋ, ਪੱਟੀ ਆਪਾਂ ਨਾਲ ਬਣਾਈ ਹੋਈ ਹੈ ਤੇ ਕਿੰਨੀ ਅਲੱਗ ਜਿਹੀ ਆਉਂਦੀ ਹੈ। ਦੇਖੋ, ਇਹ ਵੀ ਸੇਮ ਇਦਾਂ ਹੀ ਹੈ, ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ, ਫਿਰ ਪੁੱਠੀ ਸਿਲਾਈ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ। ਫਿਰ ਸਿੱਧੀ ਸਿਲਾਈ 'ਚ ਜਿਹੜੇ ਸਾਡੇ ਪੁੱਠੇ ਆਏ ਸੀ ਉਹਨਾਂ ਤੇ ਅਸੀਂ ਸਿੱਧੇ ਪਾ ਦੇਣੇ ਆ। ਦੇਖੋ, ਜਿਹੜੇ ਸਿੱਧੇ ਉਹਨਾਂ ਤੇ ਅਸੀਂ ਪੁੱਠੇ ਪਾ ਲੈਣੇ। ਇੱਦਾਂ ਹੀ ਅਸੀਂ ਇਹਨੂੰ ਬਣਾਈ ਜਾਣਾ। ਦੇਖੋ, ਪੱਟੀ ਵੀ ਫਰੰਟ ਸਾਈਡ ਤੇ ਬੈਕ ਸਾਈਡ ਆ ਦੇਖੋ। ਤੇ ਇਹ ਦਾ ਵੀ ਤੁਹਾਨੂੰ ਮੈਂ ਲਿੰਕ ਦੇ ਦੂੰਗੀ ਡਿਸਕ੍ਰਿਪਸ਼ਨ 'ਚ। ਅਗਰ ਤੁਸੀਂ ਇਹ ਵਾਲਾ ਬਾਰਡਰ ਤੇ ਇਹ ਵਾਲੀ ਪੱਟੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉੱਥੋਂ ਦੇਖ ਕੇ ਬਣਾ ਸਕਦੇ ਹੋ। ਚਲੋ ਜੀ, ਹੁਣ ਹੋ ਗਏ ਸਾਡੇ ਪੂਰੇ ਬਾਰਡਰ 1, 2, 3, 4, 5 ਤੇ 6 ਤੇ 7। 7 ਦੇ 7 ਬਾਰਡਰ ਸਾਡੇ ਹੋ ਗਏ ਪੂਰੇ। ਤੇ 7 ਦੇ 7 ਬਾਰਡਰਾਂ ਚੋਂ ਤੁਹਾਨੂੰ ਕੋਈ ਬਾਰਡਰ ਇੱਕ ਤਾਂ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਮੈਨੂੰ ਪਲੀਜ਼ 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 ਕਮੈਂਟ ਕਰਕੇ ਦੱਸੋ, ਤੇ ਜੇ ਕੋਈ ਤੁਸੀਂ ਹੋਰ ਨਵਾਂ ਬਾਰਡਰ ਸਿੱਖਣਾ ਚਾਹੁੰਦੇ ਹੋ ਜਾਂ ਕੁੰਡੇ ਪਾਉਣ ਦਾ ਤਰੀਕਾ, ਤਾਂ ਉਹ ਵੀ ਕਮੈਂਟ ਕਰਕੇ ਦੱਸੋ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ 'ਚ ਇੱਕ ਨਵੇਂ ਪ੍ਰੋਜੈਕਟ ਨਾਲ। ਤਾਂ ਦੋਸਤੋ, ਆਪਣਾ ਧਿਆਨ ਰੱਖੋ ਜੀ। Okay, bye bye, take care.